ਸਾਈਡਾਂ ਤੇ।
ਕਿੰਨੀਆਂ ਕੋਠੀਆਂ ਬਈ ਹੁਣ ਤੱਕ ਬਣਾ ਚੁੱਕੇ ਹੋ,
ਕੋਠੀ 150 ਕੋਠੀ ਹੁਣ ਤੱਕ ਕੰਪਲੀਟ ਕਰ ਚੁੱਕੇ ਹਾਂ।
ਕੰਪਲੀਟ ਕਰ ਚੁੱਕੇ?
2 ਸਾਲ ਹੋ ਗਿਆ ਬਣੀ ਨੂੰ ਟੋਟਲ, ਤਿਆਰ ਹੋਈ ਨੂੰ, ਪੇਂਟ ਹੋ ਗਿਆ।
ਠੀਕ ਆ ਬਾਈ ਜੀ,
ਹੁਣ ਤੱਕ ਤੁਸੀਂ ਕਿਤੇ ਵੀ ਇੱਕ ਇੰਚੀ ਥਾਂ ਵੀ ਭਾਲ ਦਿਓ ਵੀ ਸ਼ੋਰਾ ਸਲਾਬ ਵਾਲਾ ਥਾਂ, ਸਾਰਾ ਸਾਗਵਾਨ ਦਾ ਕੰਮ ਹੈ ਟੋਟਲ।
ਠੀਕ ਹੈ ਜੀ। ਲੱਕੜ ਦਾ ਸਾਰਾ ਸਾਗਵਾਨ ਦਾ ਹੀ ਕੰਮ ਹੋਇਆ।
ਬਈ ਗੁਰੂ ਜੀ, ਤੁਹਾਨੂੰ ਇੱਕ ਚੀਜ਼ ਮੇਨ ਮਿਲੂਗੀ ਰੂਮ ਚੋਂ ਵੀ ਇਹ 'ਚ ਭੜਕਾਊ ਜੀ ਅਸੈਸਰੀ ਕਿਸੇ ਪਾਸੇ ਨਹੀਂ ਲੱਗੀ ਜੀ, ਸਾਰੀ ਕੋਠੀ 'ਚ ਨਹੀਂ ਮਿਲਣੀ।
ਠੀਕ ਹੈ ਜੀ। ਕਿੰਨੇ ਸਮੇਂ 'ਚ ਬਈ ਇਹ ਕੰਪਲੀਟ ਕਰਤਾ ਸੀ ਘਰ?
ਇਹ ਸਵਾ ਸਾਲ ਲੱਗ ਗਿਆ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ਹਿਰ ਮੋਗੇ ਦੇ ਵਿੱਚ ਖੜੇ ਆ, ਬਹੁਤ ਸੋਹਣੀ ਕੋਠੀ ਲੈ ਕੇ ਆਏ, 4000 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਆ ਤੇ ਜਿਹਨੂੰ ਬਣਾਉਣ ਵਾਲੇ ਵੀ ਨਾ ਚਾਰ ਭਰਾ ਨੇ, ਚਾਰੇ ਭਰਾਵਾਂ ਦੀ ਪੰਜਾਬੀ ਭਰਾਵਾਂ ਦੀ ਜੋੜੀ ਆ। ਪੰਜਾਬੀ ਭਰਾ ਨੇ ਚਾਰੇ ਜਿਹੜੇ ਬਹੁਤ ਸੋਹਣਾ ਕੰਮ ਕਰਦੇ ਨੇ। A to Z ਨਿਉ ਤੋਂ ਲੈ ਕੇ ਉੱਪਰ ਤੱਕ ਆਪਾਂ ਸਾਰਾ ਟੂਰ ਕਰਾਂਗੇ ਤੇ ਜਿਹੜੇ ਵੀ ਮਿੱਤਰ ਚਾਹੁੰਦੇ ਨੇ ਵੀ ਸਾਡੇ ਕੋਲ ਇੰਨਾ ਕੁ ਏਰੀਆ ਤੇ ਅਸੀਂ ਵੀ ਸੋਹਣਾ ਘਰ ਬਣਾਉਣਾ, ਤਾਂ ਇੱਕ ਵਾਰ ਵੀਡੀਓ ਧਿਆਨ ਨਾਲ ਸੁਣ ਲਿਓ ਤੇ ਕੱਲੀ ਕੱਲੀ ਚੀਜ਼ ਦੀ ਬਰੀਕੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ
ਪਹਿਲਾਂ ਤਾਂ ਇਹ ਬਹੁਤ ਵੱਡੀ ਖੁਸ਼ੀ ਹੁੰਦੀ ਆ ਵੀ ਚਾਰ ਭਰਾ ਇਕੱਠੇ ਖੜੇ ਨੇ ਤੇ ਚਾਰ ਭਰਾਵਾਂ ਦਾ ਕੰਮ ਕੀਤਾ ਵੀ ਇਕੱਠਾ ਬੋਲਦਾ ਜੀ।
ਜੀ। ਜੀ ਹਾਂਜੀ, ਨਹੀਂ ਬੋਲੂ ਕੰਮ ਲਾਜ਼ਮੀ। ਹਾਂਜੀ,
ਬਾਈ ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ।
ਸਾਡਾ ਜਸਪਾਲ ਸਿੰਘ ਗੋਲੂ ਮੇਰਾ ਨਾਂ।
ਠੀਕ ਹੈ ਜੀ,
ਚਾਰ ਬ੍ਰਦਰ ਸੀ, ਚਾਰੇ ਇਹ ਸਾਡੀ ਦੇਖ ਰੇਖ 'ਚ ਕੰਮ ਹੋਇਆ ਸਾਰਾ ਕੋਠੀ ਦਾ ਟੋਟਲ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਕਿੰਨੇ ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਆ? ਤੇ
ਇਹ ਟੋਟਲ ਹੈਗੀ ਆ 4200 ਸਕੁਅਰ ਫੁੱਟ ਏਰੀਆ ਹੈ ਪ੍ਰੋਪਰ, ਤਾਂ ਤੋਂ ਥਾਂ ਦਾ ਲੈ ਕੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮਤਲਬ ਜੇ ਗੱਲ ਕਰੀਏ ਬਈ ਕੋਸਟ?
ਕੋਟ ਤਕਰੀਬਨ 2800 ਦੇ ਆਸ-ਪਾਸ, 28 ਤੋਂ 3000 ਦੇ ਆਸ-ਪਾਸ ਤਿਆਰ ਹੋਈ ਵੀ ਸਕੁਅਰ ਫੁੱਟ ਦੇ ਹਿਸਾਬ ਨਾਲ।
ਠੀਕ ਹੈ ਬਾਈ ਜੀ।
ਹਾਂਜੀ।
ਬਾਈ ਕੰਮ ਤੁਹਾਡੇ ਪਹਿਲਾਂ ਵੀ ਮੈਂ ਦੋ ਤਿੰਨ ਦਿਖਾਏ ਨੇ, ਪਰ ਇੱਕ ਜਿਵੇਂ ਸ਼ਹਿਰ ਦੇ ਵਿੱਚ ਚਲੋ ਇਹ ਕੰਮ ਹੋਇਆ, ਸਭ ਤੋਂ ਵੱਡੀ ਗੱਲ ਖਾਸ ਆ ਵੀ ਨਾ ਤਾਂ ਸ਼ੋਰਾ ਸਲਾਬ ਮੈਨੂੰ ਕਿਤੇ ਦਿਖਾਈ ਦੇ ਰਿਹਾ ਤੇ ਪੋਲਿਸ਼ ਦਾ ਲੱਕੜ ਦਾ ਕੰਮ ਵੀ ਬਹੁਤ ਸਾਫ਼ ਸਫਾਈ ਨਾਲ ਹੋਇਆ।
ਹੂੰ ਹੂੰ ਇਹਨੂੰ 2 ਸਾਲ ਹੋ ਗਿਆ ਬਣੀ ਨੂੰ ਟੋਟਲ, ਤਿਆਰ ਹੋਈ ਨੂੰ, ਪੇਂਟ ਹੋ ਗਿਆ।
ਠੀਕ ਹੈ ਬਾਈ ਜੀ,
ਹੁਣ ਤੱਕ ਤੁਸੀਂ ਕਿਤੇ ਵੀ ਇੱਕ ਇੰਚੀ ਥਾਂ ਵੀ ਭਾਲ ਦਿਓ ਵੀ ਸ਼ੋਰਾ ਸਲਾਬ ਵਾਲਾ ਥਾਂ।
ਠੀਕ ਹੈ ਜੀ, ਠੀਕ ਹੈ ਜੀ,
ਪਹਿਲਾ ਨੰਬਰ ਹੈ ਜਿਹੜੀ ਨਿਉ ਆ ਇਹਨਾਂ ਦੀਆਂ, ਨੀਆਂ ਦੇ ਵਿੱਚ ਨਾ ਗੜਕਾ ਮਿਕਸ ਕਰਕੇ ਪਾਇਆ ਵਾ, ਸੀਮੈਂਟ ਬਾਈ ਰੇਤਾ ਮਿਕਸ ਕਰਕੇ, ਕੱਲਾ ਗੜਕਾ ਸਿੰਗਲ।
ਜੀ ਠੀਕ ਹੈ ਜੀ। ਮਤਲਬ ਜਿਵੇਂ ਲੋਕ ਆ ਰੋੜੀ ਪਾਉਂਦੇ ਇਕੱਲੀ।
ਹਾਂ, ਇਹ ਗੜਕਾ ਰਲਾ ਕੇ ਪਾਇਆ, ਗੜਕਾ ਰਲਾ ਕੇ ਉਦੋਂ ਬਾਅਦ ਗੜਕੇ ਤੇ ਮੋਮੀਕਾ ਵੀ ਵਿਛਾ ਕੇ ਤੇ ਚਨਾਈ ਸਾਰੀ ਤੁਰੀ ਵੀ ਆ, ਤੇ ਸਾਈਡਾਂ ਤੋਂ ਮੋਮੀਕਾ ਟੀ ਪਲਸਤਰ ਕਰਕੇ ਵਾਟਰਪ੍ਰੂਫ ਨੀਆਂ, ਉਦੋਂ ਬਾਅਦ ਆਪਾਂ ਇਹਦੇ ਮੋਮੀਕਾ ਹੀ ਲਾਤਾ ਇਹਨਾਂ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਹਾਂ, ਟੋਟਲ ਨਿਉ ਵਾਟਰਪ੍ਰੂਫ ਕਰਕੇ ਪੂਰੀ, ਜਿਵੇਂ ਬਾਹਰ ਦੇਖ ਰੇਖ ਹੋਈ ਨਾ ਨਿਉ ਉੱਪਰ, ਉਵੇਂ ਇਹਦੇ ਥੱਲੇ ਨਿਉ 'ਚ ਦੇਖ ਰੇਖ ਹੋਈ ਵੀ ਆ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਆ ਜਾਓ ਅੱਗੇ ਚੱਲਾਂਗੇ, ਉਸ ਤੋਂ ਪਹਿਲਾਂ ਦਿਖਾ ਦਈਏ ਮੇਨ ਐਂਟਰੀ ਤੇ ਇੱਕ ਵਾਸ਼ਰੂਮ ਦਿੱਤਾ ਹੋਇਆ ਤੇ ਉਧਰ ਕੱਪੜੇ ਧੋਣ ਨੂੰ ਦਿੱਤਾ ਨਾਲ।
ਤੇ ਬਾਕੀ ਹਾਂਜੀ ਬਾਥਰੂਮ ਬਾਹਰ ਲਈ ਬਾਥਰੂਮ, ਹਾਂਜੀ, ਵਾਸ਼ਿੰਗ ਮਸ਼ੀਨ, ਵਾਸ਼ਿੰਗ ਏਰੀਆ ਤੇ ਬਾਥਰੂਮ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਤੁਸੀਂ ਆ ਬਾਹਰੋਂ ਦੇਖ ਲਈ ਆ, ਤੇ ਥੋੜ੍ਹਾ ਜਿਹਾ ਧਿਆਨ ਅਸੀਂ ਇੱਧਰ ਕਿਆਰੀਆਂ 'ਚ ਦੇਤਾ।
ਠੀਕ ਹੈ ਜੀ। ਇੱਧਰ ਠੀਕ ਹੈ ਜੀ,
ਆਜੋ ਮੇਨ ਤੋਂ ਦਿਖਾ ਦਿੰਦੇ। ਤੇ ਆ ਵਿੱਚ ਬੂਟੇ ਲੱਗੇ ਸਾਰੇ ਜੀ, ਤੇ ਪੇਂਟ ਹੋਇਆ, ਤੁਹਾਨੂੰ ਇੱਥੇ ਕਿਤੇ ਸ਼ੋਰਾ ਸਲਾਬ ਨਹੀਂ ਮਿਲੂ।
ਠੀਕ ਹੈ ਬਾਈ ਜੀ,
ਮੇਨ ਗੱਲ ਆ ਵੀ ਇਹ ਕਿਆਰੀਆਂ ਵੀ ਵਾਟਰਪ੍ਰੂਫ ਕਰਕੇ ਮਿੱਟੀ ਪਾ ਕੇ ਫੇਰ ਇਹ ਸਾਰੇ ਬੂਟੇ ਲਾਏ।
ਠੀਕ ਹੈ ਜੀ। ਮਤਲਬ ਗਮਲੇ ਲੈਣ ਦੀ ਲੋੜ ਨਹੀਂ ਹੈਗੀ ਵੀ ਗਮਲੇ ਘਰੇ ਹੀ ਬਣਾ ਤੇ ਤੁਸੀਂ ਇੱਕ ਤਰ੍ਹਾਂ ਦੇ।
ਹਾਂਜੀ, ਬੂਟੇ, ਹਾਂਜੀ, ਘਰੇ ਬਣਾਤਾ ਜੀ ਮਾਰਬਲ।
ਠੀਕ ਹੈ ਜੀ, ਚਾਹੇ ਰੋਜ਼ ਪਾਣੀ ਛੱਡੀ ਰੱਖੀਏ।
ਹਾਂਜੀ, ਰੋਜ਼ ਪਾਣੀ ਛੱਡਿਓ, ਜਿੰਨਾ ਮਰਜ਼ੀ ਭਰੀ ਚੱਲੋ, ਕੋਈ ਸੈੱਲ ਨਹੀਂ ਚੜਨਗੇ ਤੁਹਾਨੂੰ।
ਠੀਕ ਹੈ,
ਵੈਸੇ ਕਿ ਸੈੱਲ ਕਿਤੇ ਵੀ ਆਸੇ ਪਾਸੇ ਨਹੀਂ ਇਹਦੇ ਚਾਰ ਚੁਫੇਰੇ ਆ।
ਠੀਕ ਹੈ ਜੀ,
ਤੁਸੀਂ ਮੇਰੇ ਬੈਕ ਸਾਈਡ ਵੇਖ ਲਓ, ਕਿਤੇ ਵੀ ਸੈਲ ਸਲਾਬ, ਸੂਰਾ ਸਲਾਬ ਕਿਤੇ ਵੀ ਤੁਹਾਨੂੰ ਨਹੀਂ ਮਿਲੂਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਗੱਡੀ ਦੀ ਮਤਲਬ ਪਾਰਕਿੰਗ ਵਾਸਤੇ ਵੀ ਸਪੇਸ ਵਾਧੂ ਮਿਲ ਗਈ, ਇੱਧਰ ਵੀ ਆਪਾਂ ਖੜਾ ਸਕਦੇ ਹਾਂ ਤੇ ਇੱਧਰੋਂ ਐਂ ਦੀ ਕੱਢ ਕੇ ਇੱਧਰ ਵੀ ਦੋ ਤਿੰਨ ਗੱਡੀਆਂ ਆਰਾਮ ਨਾਲ ਲੱਗ।
ਹਾਂਜੀ ਹਾਂਜੀ, ਗੱਡੀ। ਹਾਂਜੀ ਹਾਂਜੀ, ਜਿੱਧਰ ਦੀ ਮਰਜ਼ੀ। ਹਾਂ, ਦੋ ਤਿੰਨ ਗੱਡੀਆਂ ਘੁਮਾ ਸਕਦੇ ਗੱਡੀ, ਵਿੱਚ ਗੱਡੀ ਘੁੰਮਦੀ ਰੱਖੀ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਏਰੀਆ ਇਹ ਇੱਕ ਹੈਗੇ ਆ ਮਰਲੇ ਹੈਗੇ 10, ਤਕਰੀਬਨ 10 ਕੇ ਤੇ 4100 ਸਕੁਅਰ ਫੁੱਟ ਏਰੀਆ।
ਠੀਕ ਹੈ ਜੀ। ਉਹ ਬਈ ਪਲਾਟ ਬਾਈ ਮੈਂਸ਼ਨ ਕਿੰਨੇ ਕਿੰਨੇ ਦਾ?
ਇਹ 60 ਬਾਈ 60 ਦਾ।
60 ਬਾਈ 60 ਦਾ।
ਹਾਂਜੀ,
ਠੀਕ ਆ ਬਾਈ, ਚੱਲੀਏ ਜੀ ਅੰਦਰ ਫਿਰ।
60 ਬਾਈ ਕੁਛ ਕਾ, ਜਾਣੀ ਕਿ 55 ਐਸਾ ਐਸਾ ਕੁਛ ਆ।
ਠੀਕ ਆ ਬਾਈ।
ਹਾਂਜੀ,
ਬਾਈ ਹੁਣ ਗੱਲ ਕਰੀਏ ਲੱਕੜ ਦਾ, ਸਾਰਾ ਸਾਗਵਾਨ ਦਾ ਹੀ ਕੰਮ ਹੋਇਆ, ਸਾਰਾ ਪੋਲਿਸ਼ ਵਾਲਾ ਕੰਮ ਹੋਇਆ ਹੋਇਆ।
ਸਾਰਾ ਸਾਗਵਾਨ ਦਾ ਕੰਮ ਹੈ ਟੋਟਲ। ਹਾਂਜੀ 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 ਹਾਂਜੀ
ਆਜੋ ਵੀ ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੇ ਅੰਦਰ ਗੱਲਬਾਤ ਕਰਾਂਗੇ ਤੇ ਬਾਈ ਹੋਰੀ ਦੇਣਗੇ ਜਾਣਕਾਰੀ।
ਹਾਂਜੀ,
ਬਾਈ ਸਾਗਵਾਨ ਦੇ ਵਿੱਚ ਹੋਇਆ ਸਾਰਾ ਕੰਮ?
ਇਹ ਸਾਰੇ ਦਰਵਾਜ਼ੇ ਆਪਣੇ ਜਿਹੜੇ ਸਾਗਵਾਨ ਦੇ ਵਿੱਚ ਬਣੇ ਹੋਏ ਆ ਜੀ।
ਠੀਕ ਹੈ ਜੀ।
ਠੀਕ ਹੈ, ਸਾਰਿਆਂ ਦੇ ਉੱਪਰ ਪਾਲਿਸ਼ ਹੋਈ ਵੀ ਹੈ ਜੀ।
ਜੀ।
ਜੋ ਦਿਲਾ ਵਗੈਰਾ ਸਾਰਾ ਪ੍ਰੋਪਰ ਲੱਕੜ ਦਾ ਜੀ, ਸਾਗਵਾਨ ਦੇ ਵਿੱਚ ਜੀ।
ਠੀਕ ਹੈ ਜੀ। ਠੀਕ ਹੈ, ਪਲਾਈ ਨਹੀਂ ਹੈਗੀ ਮਤਲਬ।
ਦਰਵਾਜ਼ਾ ਇੱਕ, ਹਾਂਜੀ, ਪਲਾਈ ਕੋਈ ਨਹੀਂ ਜੀ। ਠੀਕ ਹੈ ਜੀ।
ਜੀ।
ਆਹ ਇੱਕ ਡੈੱਡ ਰੱਖਿਆ ਵਾ ਪੱਲਾ ਆਪਣਾ ਜੀ।
ਠੀਕ ਹੈ ਜੀ।
ਕੋਈ ਵੱਡੀ ਚੀਜ਼ ਐਂਟਰੀ ਕਰਦੇ ਹਾਂ ਆਪਾਂ ਜੀ, ਦੋਨੋਂ ਖੋਲ੍ਹ ਲਓ, ਨਹੀਂ ਸਿੰਗਲ ਖੁੱਲੀ ਜਾਂਦਾ ਜੀ।
ਤਾਂ ਦੋਨੋਂ ਖੋਲ੍ਹ ਲਓ। ਠੀਕ ਹੈ ਜੀ।
ਸਿੰਗਲ ਜੇ ਸਾਬਤਾ ਪ੍ਰੋਪਰ ਬਣਾਉਣੇ ਆ ਆਪਾਂ, ਜੋੜੀ ਬਣਾਉਣੇ ਆ, ਉਹਦੀ ਗਰੀਸ ਘਟਦੀ ਥੋੜ੍ਹੀ ਜਿਹੀ ਜੀ।
ਜੀ।
ਠੀਕ ਹੈ ਜੀ। ਨਾਲ ਟਾਈਮ ਵੀ ਇੱਕ ਹੈਵੀ ਬਣ ਜਾਂਦਾ ਬਹੁਤ ਜ਼ਿਆਦਾ ਜੀ, ਹੈ ਨਾ, ਜਗ੍ਹਾ ਜ਼ਿਆਦਾ ਘੇਰਦਾ ਥੋੜ੍ਹੀ ਜਿਹੀ ਜੀ ਉਹ।
ਇੱਕ ਹੈਵੀ ਵੀ ਬਣ ਜਾਂਦਾ ਹੋਊ ਫਿਰ। ਠੀਕ ਹੈ ਬਾਈ ਜੀ।
ਠੀਕ ਹੈ, ਇਹਦਾ ਕਰਕੇ ਆਪਾਂ ਦੋ ਪੱਲੇ ਲਾਏ ਵੇ ਆ ਜੀ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਜੀ।
ਹਾਂਜੀ, ਇਹ ਤੋਂ ਅੱਗਰ ਆਓ ਜੀ, ਆਪਣਾ ਕਿਚਨ ਬਣਿਆ ਵਾ ਜੀ।
ਤੇ ਬਈ ਇਸ ਤੋਂ ਅੱਗੇ ਬਈ ਕਿਚਨ। ਜੀ।
ਠੀਕ ਹੈ ਜੀ।
ਕਿਚਨ ਦੇ ਵਿੱਚ ਬਈ ਨਾ ਇੱਕ ਦੋ ਚੀਜ਼ਾਂ ਵੀ ਇਹ ਦੱਸਿਓ ਵੀ ਕਿਹੜੀਆਂ ਧਿਆਨਯੋਗ ਗੱਲਾਂ ਹੁੰਦੀਆਂ ਨੇ, ਕਿਉਂਕਿ ਤੁਹਾਡਾ ਬਹੁਤ ਤਜਰਬਾ ਇਹ ਚੀਜ਼ਾਂ ਦੇ ਵਿੱਚ।
ਧਿਆਨਯੋਗ ਵੀਰੇ ਗੱਲਾਂ ਇੱਕ ਤਾਂ ਇਹ ਦੇਖੋ, ਜੋ ਵੀ ਆਪਾਂ ਮਟੀਰੀਅਲ ਲਾਉਣੇ ਆ ਜੀ ਸਾਰਾ 710 ਵਰਤਦੇ ਆ ਜੀ, ਜਾਂ ਵਿੱਚ ਇਹਦੇ ਵਿੱਚ ਆਪਾਂ HDMR ਲਾਉਣੇ ਆ ਜੀ, ਗ੍ਰੀਨ ਜੀ, ਗ੍ਰੀਨ ਹੀ ਕੰਪਨੀ ਦਾ ਹੁੰਦਾ ਜਾਂ ਸੈਂਚਰੀ ਦਾ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਜੋ ਵੀ ਹਾਂਜੀ ਬੈਸਟ ਦਾ ਗ੍ਰੀਨ ਦਾ ਲਾ ਲਓ, ਸੈਂਚਰੀ ਦਾ ਲਾ ਲਓ ਜੀ, ਕਿਉਂਕਿ ਇਹ ਐਂ ਵੀ ਸਾਰਾ ਇਹਦੇ ਵਿੱਚ ਪਾਣੀ ਦਾ ਕਰਕੇ ਜੀ, ਕੋਈ ਕਹਿੰਦਾ 2 ਸਾਲਾਂ ਤੋਂ ਗਲ ਗਈ ਜੀ, ਸਾਲ ਤੋਂ ਗਲ ਗਈ ਕਿਚਨ ਜੀ, ਇਹ 'ਚ ਕੋਈ ਨਾ ਕੋਈ ਟੈਨਸ਼ਨ ਨਹੀਂ ਇਹਦੇ ਵਿੱਚ, ਹੈ ਨਾ ਜੀ।
ਮਤਲਬ ਪਲਾਈ ਤੇ HDHMR ਜਿਹੜਾ ਲਾਉਣਾ ਉਹ ਬੈਸਟ ਕੁਆਲਿਟੀ ਦੀ ਲਵਾਓ। ਠੀਕ ਹੈ ਜੀ। ਮਤਲਬ ਸਿਉਂਕ ਸਲਾਬ ਵਾਲੀ ਟੈਨਸ਼ਨ ਨਹੀਂ ਰਹਿਣੀ ਮਤਲਬ। ਠੀਕ ਹੈ ਬਾਈ ਜੀ। ਤੇ
ਜੋ ਵਿੱਚ ਆਪਾਂ ਇਹਦੇ ਵਿੱਚ ਲਾਉਣੇ ਆ ਸਾਰਾ ਵਾਟਰਪ੍ਰੂਫ ਮਾਲ ਲੱਗਿਆ ਵਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹੈਂਡਲੈਸ ਕਿਚਨ ਬਣੀ ਵੀ ਹੈ ਜੀ।
ਜੀ।
ਠੀਕ ਹੈ ਜੀ। ਸਾਰਾ HDMR ਲੱਗਿਆ, ਉੱਪਰ ਇਹਦੇ ਸਰਮੈਕਾ ਲੱਗਿਆ ਵਾ ਸਾਰਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇੱਧਰ ਬਈ ਵਾਸ਼ਿੰਗ ਯੂਨਿਟ ਦੇਤਾ ਹਨਾ ਅਲੱਗ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਪ੍ਰੋਫਾਈਲ ਦੇ ਪੱਲੇ ਆ ਗਏ ਇੱਧਰ ਸਾਰੇ ਜੀ, ਇਹ 'ਚ ਗਲਾਸ ਪ੍ਰੋਫਾਈਲ ਜੀ।
ਠੀਕ ਹੈ ਜੀ। ਜੀ।
ਠੀਕ ਹੈ, ਜੋ ਕਰੋਕਰੀ ਦੇ ਯੂਜ਼ ਵੀ ਕਰੀ ਜਾਂਦੇ ਆਪਾਂ ਇਹਨੂੰ। ਠੀਕ ਹੈ ਜੀ।
ਜੀ ਵੀਰੇ।
ਵਿੱਚ ਇਹਦੇ ਸਾਰਾ ਵੁਡਨ ਸਰਮਾਇਕਾ ਜੀ।
ਠੀਕ ਹੈ ਜੀ।
ਆਹ ਓਵਰਲੌਕ ਪੱਲੇ ਸਾਰੇ ਲੱਗੇ ਵੇ ਜੀ ਇਹਦੇ ਜੀ।
ਜੀ।
ਠੀਕ ਹੈ ਜੀ। ਆਹ ਚਿਮਨੀ ਆ ਗਈ ਇੱਧਰ ਜੀ ਆਪਣੀ।
ਐਲਕਾ ਦੀ ਸਾਰਾ ਮਤਲਬ ਬ੍ਰਾਂਡ ਦਾ ਹੀ ਕੰਮ ਹੋਇਆ ਜੇ ਗੱਲ ਕਰੀਏ
ਠੀਕ ਹੈ ਜੀ। ਹਾਂ, ਸਾਰਾ ਪੂਰਾ ਟੌਪ ਦਾ ਬ੍ਰਾਂਡ ਲੱਗਿਆ, ਬਹੁਤ ਵਧੀਆ ਜੀ।
ਜੀ। ਤੇ ਇੱਕ ਬਿਲਕੁਲ ਜੀ, ਇੱਕ ਚੀਜ਼ ਜਿਹੜੀ ਖਾਸ ਆ ਜਾਂਦੀ ਆ ਵੀ ਕਹਿੰਦੇ ਰਸੋਈ 'ਚ ਪਹਿਲਾਂ ਤੋਂ ਆ ਵੀ ਚਾਨਣ ਆਉਣਾ ਚਾਹੀਦਾ, ਉਹ ਬਿਲਕੁਲ ਸਾਹਮਣੇ ਕੋਰਨਰ ਦਿੱਤਾ ਗਿਆ ਹਨਾ ਜੀ।
ਠੀਕ ਹੈ ਜੀ। ਕੰਮ ਤੁਸੀਂ ਦੇਖ ਹੀ ਸਕਦੇ। ਹਾਂਜੀ, ਚਾਨਣ ਆਉਣਾ ਜ਼ਰੂਰੀ ਹੈ, ਤਾਂ ਕਰਕੇ ਹੀ ਇੱਥੇ ਕੋਰਨਰ ਦਿੱਤਾ ਗਿਆ ਜੀ। ਠੀਕ ਹੈ ਨਾ ਜੀ। ਜੋ ਵੀ ਐਂਟਰੀ ਆਉਂਦਾ, ਜੋ ਖੜਾ ਇੱਥੇ ਕੰਮ ਕਰੀ ਜਾਂਦਾ, ਦੇਖ ਰੇਖ ਸਭ ਬਾਹਰ ਹੈ ਜੀ ਉਹਨਾਂ ਦੀ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਨਾ ਜੀ। ਹਾਂਜੀ,
ਤੇ ਬਈ ਕਿਚਨ ਤੋਂ ਅੱਗੇ ਚੱਲਦੇ ਹਾਂ।
ਕਿਚਨ ਦੇ ਵਿੱਚੋਂ ਆਹ ਜਿਹੜਾ ਕਿਚਨ ਦਾ ਪਾਰਟੀਸ਼ਨ ਕੀਤਾ ਵਾ ਜੀ, ਸਾਰਾ ਵੁਡਨ ਦਾ ਹੀ ਸਰਮਾਇਕਾ ਲੱਗਿਆ ਵਾ ਇਹਦੇ ਵਿੱਚ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਪੂਰੀ ਏ ਕਲਾਸ ਕੰਪਨੀ ਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਪ੍ਰੋਪਰ ਸਫਾਈ ਨਾਲ ਲੱਗੀ ਹੋਈ ਚੀਜ਼
ਹਾਂ, ਪੂਰੀ ਸਫਾਈ ਨਾਲ ਲੱਗਿਆ ਜੀ। ਆਹ ਇਹਦੇ ਵਿੱਚ ਜੋ ਗਲਾਸ ਪਿਆ ਵਾ ਜੀ, ਇਹ ਫਲੂਟ ਗਲਾਸ ਹੈ ਜੀ, ਜੋ ਅੱਜ ਕੱਲ੍ਹ ਚੱਲਦਾ ਜੀ।
ਜੀ। ਠੀਕ ਹੈ ਜੀ। ਜੀ ਬਾਈ।
ਠੀਕ ਹੈ ਜੀ। ਇਹਦੇ ਉੱਤੇ ਆਪਾਂ ਜੋ ਵੀ ਕਲਰ ਕਰਾਉਣਾ ਉਹ ਵੀ ਕਰਵਾ ਸਕਦੇ ਹਾਂ ਜੀ।
ਤੇ ਪਾਲਿਸ਼ ਵੀ ਹੋ ਜਾਂਦੀ ਇਹਦੀ?
ਨਹੀਂ, ਪਾਲਿਸ਼ ਨਹੀਂ, ਕਲਰ ਜਿਹੜਾ ਕਹੋਗੇ ਤੁਸੀਂ, ਜਿੱਥੇ ਕਹੋਗੇ ਛੱਤਾਂ 'ਤੇ ਲਾਉਣਾ, ਜਿੱਥੇ ਵੀ ਲਾਉਣਾ, ਆਪਾਂ ਕਲਰ ਆਪਣੀ ਮਨਪਸੰਦ ਦਾ ਜਿਹੜਾ ਕਹੋਗੇ ਉਹੀ ਵੱਜੂਗਾ ਇਹਦੇ ਉੱਪਰ ਜੀ।
ਕਲਰ ਹੋ ਜਾ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਜੀ।
ਹਾਂਜੀ।
ਇਸ ਤੋਂ ਅੱਗੇ ਬਾਈ?
ਆਹ ਸ਼ੈਂਕ ਆ ਗਿਆ ਜੀ ਇੱਧਰ ਆਪਣਾ ਜੀ।
ਜੀ।
ਠੀਕ ਹੈ ਜੀ। ਜੋ ਆਹ ਆਪਣੇ ਲੂਵਰ ਲੱਗੇ ਵੇ ਆਗੇ ਸਾਰੇ ਜੀ।
ਜੀ। ਹਾਂਜੀ ਬਾਈ।
ਇਹ ਦੇਖਣ ਨੂੰ ਸਾਰੀ ਲੱਕੜ ਲੱਗ ਰਹੀ ਹੈ ਜੀ।
ਬਿਲਕੁਲ ਜੀ।
ਹਾਂਜੀ।
ਹਾਂ, ਜਿਵੇਂ ਸਾਗਵਾਨ ਕੱਟ ਕੱਟ ਲਾਈ ਹੁੰਦੀ ਆ।
ਹਾਂ, ਸਾਗਵਾਨ ਦੇ, ਹਾਂਜੀ ਹਾਂਜੀ। ਇਹ ਰੈਡੀਮੇਡ ਪੈਨਲ ਆ ਗਏ ਸਾਰੇ ਜੀ।
ਠੀਕ ਆ ਬਾਈ।
ਉਹ LCD ਦੇਖਦੇ ਹਾਂ ਆਪਾਂ ਜੀ।
ਠੀਕ ਹੈ ਜੀ।
ਜੋ ਵੀ, ਹਾਂਜੀ, ਜੋ ਵੀ ਜਿਹੜਾ ਵਾ ਸਰਮਾਇਕਾ ਲੱਗਿਆ ਵਾ ਜੀ ਆਹ ਆਪਣਾ, ਸਾਰਾ ਮਾਰਬਲ ਲੁੱਕ ਦੇ ਵਿੱਚ ਹੈ ਜੀ ਆਹ।
LED unit ਵੀ ਬਹੁਤ ਸੋਹਣਾ ਬਣਾਇਆ ਹੈ ਨਾ ਬਾਈ? ਠੀਕ ਹੈ ਜੀ। ਜੀ।
ਠੀਕ ਹੈ ਜੀ।
ਮਤਲਬ ਪੂਰੀ ਕੰਧ ਨੂੰ ਵੀ ਲੁੱਕ ਦੇਤੀ LED unit ਤੇ ਬੈਕ ਸਾਈਡ ਵੀ ਪੂਰੀ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਜੀ। ਆਹ ਵੀ ਸਾਰੇ ਲੂਵਰ ਲੱਗੇ ਹੋਏ ਜੀ ਆਪਣੇ।
ਬਿਲਕੁਲ ਜੀ।
ਠੀਕ ਹੈ ਜੀ।
ਬਹੁਤ ਸੋਬਰ ਜਿਹਾ, ਮਤਲਬ ਸਿੰਪਲ ਜਿਹਾ ਹਨਾ, ਮਤਲਬ ਸਿਲੈਕਸ਼ਨ
ਹਾਂ, ਬਿਲਕੁਲ ਐਵਰਗਰੀਨ ਕੰਮ ਆ ਵੀ ਲਾਈਫ ਟਾਈਮ ਇਹਨੂੰ ਜਦੋਂ ਵੀ ਆਪਾਂ ਦੇਖਾਂਗੇ ਜੀ, ਇਹ ਐਂ ਲੱਗੂ ਵੀ ਅੱਜ ਹੀ ਹੋਇਆ ਵਾ ਜੀ।
ਸੋਹਣੀ ਲੱਗੂਗਾ। ਠੀਕ ਹੈ ਜੀ।
ਠੀਕ ਹੈ ਨਾ ਜੀ। ਇਹ ਐ ਨਹੀਂ ਲੱਗਦਾ ਵੀ ਟਾਈਮ ਪੈ ਗਿਆ ਆਪਾਂ ਨੂੰ 2 ਸਾਲਾਂ ਬਾਅਦ ਓਵਰ ਲੱਗਣ ਲੱਗ ਗਿਆ।
ਠੀਕ ਹੈ ਬਾਈ ਜੀ।
ਤੁਸੀਂ ਅੱਜ ਆਏ ਹੋ, ਤੁਸੀਂ 2 ਸਾਲਾਂ ਨੂੰ ਗੇੜਾ ਮਾਰੋ, 5 ਸਾਲਾਂ ਨੂੰ ਗੇੜਾ ਮਾਰੋ ਜੀ, ਇਹ ਤੁਹਾਨੂੰ ਐਂ ਦਿਸੂਗਾ ਵੀ ਹੁਣੀ ਹੋਇਆ ਕੰਮ ਸਾਰਾ ਵਰਕ ਜੀ।
ਜੀ। ਜੀ। ਚੇਅਰ ਵੀ ਹਨਾ ਬਾਈ ਪੁਰਾਣੇ ਡਿਜ਼ਾਈਨ ਵਾਲੀਆਂ, ਪੁਰਾਣੀਆਂ ਚੇਅਰਸ ਨੇ ਅੰਕਲ ਜੀ?
ਹਾਂ, ਬਿਲਕੁਲ ਬਿਲਕੁਲ ਜੀ।
ਇਹ ਚੇਅਰਾਂ ਦਾ ਜੀ 40 ਸਾਲ ਤੋਂ ਪੁਰਾਣੀ।
ਹਾਂਜੀ,
ਹਾਂ, ਮੈਂ ਉਹੀ ਕਹਿਣਾ ਵੀ ਪਹਿਲਾਂ ਇਹੀ ਚੇਅਰਾਂ ਆਪਾਂ ਨੂੰ ਆਮ ਦੇਖਣ ਨੂੰ ਮਿਲਦੀਆਂ ਨੇ ਪਿੰਡਾਂ 'ਚ, ਤੇ ਉਹਨਾਂ ਦੀ ਫਿਰ ਤੁਸੀਂ ਸੈਟਿੰਗ ਕਰਾ ਲਈ।
ਇਹਨਾਂ ਨੂੰ ਅਸੀਂ ਨਹੀਂ ਕੁਛ ਨਹੀਂ ਕਰਾਇਆ ਜੀ ਅਸੀਂ ਇਹਨਾਂ ਨੂੰ।
ਅੱਛਾ ਜੀ।
ਇਹ ਮੇਰੀ ਖਿਆਲ ਆ ਵੀ ਅਸੀਂ ਡੱਬ ਵਾਲੀ ਸਰਵਿਸ ਕਰਦੇ ਸੀ, ਉੱਥੇ ਲਈਆਂ ਸੀ ਅਸੀਂ 75 ਰੁਪਏ ਨੂੰ ਇੱਕ ਚੇਅਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰੀ ਖਿਆਲ ਆ ਉਸ ਤੋਂ ਬਾਅਦ ਅਸੀਂ ਪਾਲਿਸ਼ ਜ਼ਰੂਰ ਕਰਾਈ ਇੱਕ ਵਾਰ ਇਹਨਾਂ ਨੂੰ।
ਬਸ ਇਹਨੂੰ ਪਾਲਿਸ਼ ਕਰਾਈ ਚੱਲੋ, ਨਵੀਂ ਲੁੱਕ ਆਈ ਜਾਣੀ ਇਹਦੀ ਜੀ।
ਹਾਂ,
ਠੀਕ ਹੈ।
ਹਾਂਜੀ, ਸਾਰੀ ਪਾਲਿਸ਼ ਨਾਲ ਹੀ
ਪਿਓਰ ਟਾਹਲੀ ਹੈ ਜੀ ਇਹ ਬਿਲਕੁਲ।
ਪਿਓਰ ਟਾਹਲੀ ਹੈ ਜੀ।
ਨਵਾਂ ਬਣਨਾ ਜੀ ਇਹਨੇ।
ਹਾਂਜੀ।
ਦੇਖੋ ਜੀ, ਚਮਕ ਬਰਕਰਾਰ ਹੈ।
ਹਾਂ,
ਤੇ
ਹਾਂਜੀ, ਆਹ ਸਾਰੀ ਜਿਹੜੀ ਰੇਲਿੰਗ ਲੱਗੀ।
ਇਹ ਟੇਬਲ ਅਸੀਂ ਜ਼ਰੂਰ ਬਦਲਿਆ, ਟੇਬਲ ਦੇ ਉੱਤੇ ਟੌਪ ਸੀਗਾ ਪਹਿਲਾਂ ਟਾਹਲੀ ਦਾ ਹੀ ਸੀ, ਫਿਰ ਬਾਅਦ 'ਚ ਸਰਮਾਇਕਾ ਲਵਾ ਲਿਆ।
ਠੀਕ ਹੈ ਜੀ। ਇਹ ਤੇ ਹੁਣ ਸਰਮਾਇਕਾ ਆ ਗਿਆ। ਠੀਕ ਹੈ ਜੀ। ਤੇ ਇਸ ਤੋਂ ਹਾਂਜੀ ਬਾਈ ਜੀ।
ਇਸ ਤੋਂ ਇਲਾਵਾ ਆਪਾਂ ਦੇਖੀਏ ਸਾਗਵਾਨ ਦੀ ਰੇਲਿੰਗ ਲੱਗੀ ਵੀ ਸਾਰੀ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆਹ ਗਲਾਸ ਪਿਆ ਇਹਦੇ ਵਿੱਚ ਟਫਨ ਜੀ 12 mm ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਪ੍ਰੋਪਰ ਲੁੱਕ ਦੇਖ ਸਕਦੇ ਹੋ, ਸਫਾਈ ਦੇਖ ਸਕਦੇ ਹੋ।
ਹਾਂਜੀ, ਸਫਾਈ ਦੇਖੋ ਇਹਦੀ ਲੱਕੜ ਦੀ, ਹੈ ਨਾ ਜੀ।
ਹਾਂਜੀ।
ਬਾਕੀ ਨਾ ਸਾਰਾ ਕੰਮ ਜਿਹੜਾ ਸਾਫ ਪਰਜਾ ਹੋਇਆ ਵਾ ਕੋਠੀ ਦਾ ਟੋਟਲੀ। ਤੁਸੀਂ ਆ ਲੱਕੜ ਦਾ ਵੀ ਆਪਾਂ ਜਾਣਕਾਰੀ ਦੇਈ ਜਾਂਦੇ ਆ ਵੀਰਾ ਜਾਣੀ ਹਨਾ ਟੀਮ ਮੇਰੀ, ਤੇ ਬਾਕੀ ਸਾਰਾ ਕੰਮ ਹੀ ਨਾ ਸਾਫ ਜਾਂ ਸਿੰਪਲ, ਕਮਰਿਆਂ 'ਚ ਵੀ ਬਾਹਲਾ ਨਹੀਂ ਹੈਗਾ ਵੀ ਸਿੱਧਾ, ਹਾਂ, ਆਊਟ ਜੀ ਨਹੀਂ ਹੈਗੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਮਤਲਬ ਕੋਈ ਚੀਜ਼ ਆਊਟ ਜੀ ਨਹੀਂ ਹੈਗੀ। ਠੀਕ ਹੈ ਜੀ। ਇੱਧਰ ਬਾਈ ਜੀ ਬਿਲਕੁਲ ਐਂਟਰੀ ਦੇ ਨਾਲ ਰਾਈਟ ਹੈਂਡ ਸਾਈਡ ਤੇ ਡਰਾਇੰਗ ਰੂਮ ਆ ਗਿਆ ਤੇ ਬਾਹਰੋਂ ਵੀ ਇਹਦੀ ਐਂਟਰੀ ਹੈਗੀ ਹੈ ਨਾ।
ਡਰਾਇੰਗ ਰੂਮ ਆ ਗਿਆ ਜੀ, ਹਾਂਜੀ। ਬਾਹਰੋਂ ਵੀ ਐਂਟਰੀ ਤੇ ਅੰਦਰੋਂ ਵੀ ਐਂਟਰੀ।
ਠੀਕ ਹੈ ਜੀ। ਆਪ ਦੇਖ ਸਕਦੇ ਹੋ ਤੇ ਅੱਗੇ ਸੋਫਿਆਂ ਦਾ ਡਿਜ਼ਾਈਨ ਕੋਈ ਪਸੰਦ ਆਇਆ ਦੋਸਤੋ, ਤੇ ਬਹੁਤ ਸੋਹਣੇ ਤਰੀਕੇ ਦੀ ਜੇ ਕਹਦੀਏ ਇੱਕ ਡੀਸੈਂਟ ਜੀ ਲੁੱਕ ਦਿੱਤੀ ਹੋਈ ਹੈ ਜੀ। ਜੀ।
ਸਾਫ ਤੇ ਸਾਫ ਸੁਥਰਾ ਆ, ਕੋਈ ਬਾਹਲਾ ਇਹ ਅੱਖਾਂ ਨੂੰ ਖਾਂਦਾ ਹੀ ਨਹੀਂ ਆ ਡਰਾਇੰਗ ਰੂਮ।
ਬਿਲਕੁਲ ਜੀ। ਬਿਲਕੁਲ ਸਾਫ ਸੁਥਰਾ ਤੇ ਸੋਬਰ, ਜਿਵੇਂ ਬਾਈ ਉਹਨਾਂ ਨੇ ਪਹਿਲਾਂ ਹੀ ਦੱਸੀ ਗੱਲ ਵੀ ਇਹ।
ਜਿੰਨਾ ਕੁ ਮੰਨ ਕੇ ਚੱਲਦੇ ਆ ਪਾਲਿਸ਼ ਦਾ ਕੰਟਰਾਸਟ ਆ, ਉਹੀ ਸਾਰਾ ਸੋਫਿਆਂ ਦਾ ਕੰਟਰਾਸਟ ਆ ਜੀ, ਹੈ ਨਾ ਜੀ।
ਹਾਂਜੀ, ਦੋਨੋਂ ਮੈਚ ਕਰਦੇ ਨੇ,
ਕੋਈ ਐ ਨਹੀਂ ਅਲੱਗ ਚੇਂਜ ਆ ਵੀ ਜਾਂ ਕੁਛ ਉਹ 'ਚ ਓਵਰ ਦਿਖ ਰਿਹਾ, ਹੈ ਨਾ ਜੀ। ਸਾਰਾ ਲਾਈਟ ਕਲਰ ਦਿਖ ਰਿਹਾ ਬਹੁਤ ਜ਼ਿਆਦਾ ਜੀ।
ਆਊਟ ਨਹੀਂ ਲੱਗਦੀ ਕੋਈ ਚੀਜ਼। ਬਿਲਕੁਲ ਜੀ।
ਹਾਂਜੀ
ਤੇ ਗਰਾਊਂਡ ਫਲੋਰ ਤੇ ਜੀ ਦੋ ਰੂਮ ਆ ਜਾਂਦੇ ਨੇ ਤੇ ਇੱਕ ਇੱਧਰ ਸਟੋਰ ਰੂਮ ਆ ਜਾਂਦਾ।
ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਜੀ।
ਆ ਬੈਡਰੂਮ, ਇਹ ਬੈਡਰੂਮ ਆ ਗਿਆ।
ਠੀਕ ਹੈ ਜੀ।
ਹਾਂਜੀ, ਆਜੋ ਇੱਕ ਬੈੱਡਰੂਮ ਵੀ ਦਿਖਾ ਦਈਏ। ਤੇ ਬਾਈ ਕੋਲੋਂ ਜੇ ਗੱਲ ਕਰੀਏ ਨਾ ਟਾਈਲਾਂ ਦਾ, ਮਾਰਬਲ ਦਾ ਕੰਮ ਹੋਇਆ ਹੋਇਆ ਜੀ।
ਮਾਰਬਲ ਦਾ ਕੰਮ ਸਾਰਾ ਟੋਟਲੀ, ਟੋਟਲ ਮਾਰਬਲ ਬਣਾਈ ਟੱਪੀ ਦਾ।
ਠੀਕ ਹੈ ਜੀ। ਇਹ ਬਈ ਲੋਕਲੀ ਫਿਰ ਆਪਾਂ ਲੈਂਦੇ।
ਹਾਂਜੀ, ਲੋਕਲੀ ਲੈਂਦੇ ਸੀ ਇੱਥੋਂ ਲਈ ਸੀ ਲੈ ਕੇ।
ਠੀਕ ਹੈ ਜੀ।
ਹਾਂਜੀ,
ਤੇ ਰੂਮ ਦੇ ਨਾਲ ਬਈ ਵਾਸ਼ਰੂਮ ਅਟੈਚ ਆ ਗਏ ਸਾਰਾ।
ਬਾਥਰੂਮ ਅਟੈਚ ਆ ਗਿਆ ਤੇ ਅਟੈਚ।
ਠੀਕ ਹੈ, ਡਰੈਸਿੰਗ ਤੇ ਵਾਸ਼ਰੂਮ ਅਟੈਚ ਆ ਗਏ।
ਹਾਂਜੀ ਹਾਂਜੀ, ਦੋਨੇ।
ਤੇ ਆਹ ਬੈੱਡ ਦੀ ਢੂਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਬਣਾਈ ਹੈ ਜੀ।
ਸਾਰਾ ਬੈੱਡ ਤੇ ਵੈਲਵਟ ਲੱਗਿਆ ਵਾ ਜੀ, ਨਾਲ ਇਹਦੇ ਕਰੋਮ ਦਾ ਕੰਟਰਾਸਟ ਹੈ ਜੀ ਸਾਰਾ।
ਜੀ ਬਿਲਕੁਲ ਬਾਈ।
ਠੀਕ ਹੈ ਜੀ। ਹਾਂਜੀ
ਤੇ ਬਹੁਤ ਵਧੀਆ, ਮਤਲਬ ਅੱਜ ਕੱਲ੍ਹ ਤਾਂ ਡਿਜ਼ਾਈਨ ਕਹਿੰਦੇ ਨੈੱਟ ਤੇ ਬਹੁਤ ਪਏ ਨੇ
ਹਾਂਜੀ ਹਾਂਜੀ ਆਹ ਜੋ ਵੀ ਲੇਮੀਨੇਟ ਲੱਗਿਆ ਸਾਰਾ ਲੁੱਕ ਵੁਡਨ ਦੀ ਦੇ ਰਿਹਾ ਜੀ ਆਪਾਂ ਨੂੰ, ਜਿਵੇਂ ਕੋਈ ਪਾਲਿਸ਼ ਦਾ ਕੰਮ ਸਾਰਾ ਜੀ।
ਜੀ। ਬਿਲਕੁਲ ਜੀ, ਬਹੁਤ ਸੋਹਣਾ ਲੱਗਦਾ ਤੇ ਖੁੱਲ੍ਹਾ ਡੁੱਲਾ, ਤੇ ਕੁਛ ਜਿਹੜਾ ਕਲਰ ਕੰਟਰਾਸਟ ਆ ਜਾਂਦਾ ਉਹਦੇ ਕਰਕੇ ਵੀ ਰੂਮ ਕੋਠੀ ਹੋਰ ਖੁੱਲ੍ਹੀ ਲੱਗਦੀ ਹੈ, ਜ਼ਿਆਦਾ ਜੱਚਦੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਸਹੀ ਹੈ। ਹਾਂਜੀ
ਤੇ ਫਸਟ ਫਲੋਰ ਤੇ ਚੱਲੀਏ ਬਾਈ ਜੀ ਫਿਰ,
ਹਾਂਜੀ, ਚਲੋ ਜੀ।
ਚਲੋ ਜੀ।
ਆ ਜਾਓ ਬਾਈ ਜੀ। ਤੋਂ ਪਹਿਲਾਂ ਤਾਂ ਨਾ ਪੌੜੀਆਂ ਦਾ ਡਿਜ਼ਾਈਨ ਵੀ ਨੋਟ ਕਰ ਲਿਓ, ਬਹੁਤ ਸਿੰਪਲ ਤੇ ਸੋਬਰ ਹੈ ਤੇ ਸਭ ਨੂੰ ਪਸੰਦ ਵੀ ਆਊਗਾ। ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਬਾਈ, ਆਪਾਂ ਫਸਟ ਫਲੋਰ ਤੇ ਆ ਗਏ, ਇੱਥੇ ਕੀ ਕੀ ਪਲਾਨ ਆ ਜਾਂਦਾ?
ਹਾਂਜੀ ਹਾਂਜੀ, ਇੱਥੇ ਇੱਕ ਆ ਬੈਡਰੂਮ ਆ ਜੀ ਤੇ ਬਾਥਰੂਮ ਆ, ਬਾਕੀ ਲੌਬੀ ਸਾਰੀ ਤੇ ਆ ਬਾਹਰ ਓਪਨ ਏਰੀਆ।
ਠੀਕ ਹੈ ਜੀ। ਇੱਕ ਪੈਂਟਰੀ ਯੂਨਿਟ ਦੇ ਦਿੱਤੀ ਥੋੜ੍ਹੀ ਜਿਹੀ ਮਤਲਬ।
ਹਾਂਜੀ ਹਾਂਜੀ, ਥੋੜ੍ਹੀ ਦੇਤੀ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਆਹ ਰੂਮ ਦਿਖਾ ਦਿੰਦੇ ਹਾਂ ਜੀ।
ਆਜੋ
ਤੇ ਬਈ ਰੂਮ ਬਹੁਤ ਸਿੰਪਲ ਤੇ ਸੋਬਰ ਰੱਖਿਆ ਹਨਾ ਮਤਲਬ ਸਾਰੇ।
ਬਾਈ। ਬਾਈ ਗੁਰੂ ਜੀ, ਤੁਹਾਨੂੰ ਇੱਕ ਚੀਜ਼ ਮੇਨ ਮਿਲੂਗੀ ਰੂਮ ਚੋਂ ਵੀ ਇਹ 'ਚ ਭੜਕਾਊ ਜੀ ਅਸੈਸਰੀ ਕਿਸੇ ਪਾਸੇ ਨਹੀਂ ਲੱਗੀ ਜੀ, ਸਾਰੀ ਕੋਠੀ 'ਚ ਨਹੀਂ ਮਿਲਣੀ।
ਠੀਕ ਹੈ ਜੀ।
ਇਹ ਤੋਂ ਛੱਡ ਦਈਏ ਕਮਰੇ ਨੂੰ ਤਾਂ ਕੁਛ ਜ਼ਿਆਦਾ ਹੈਗਾ, ਪਰ ਸਾਰੇ ਵੀ ਕਿਤੇ ਅਸੈਸਰੀ ਤੁਹਾਨੂੰ ਨਾ ਭੜਕਾਊ ਨਹੀਂ ਮਿਲੀ।
ਠੀਕ ਹੈ ਜੀ। ਠੀਕ ਹੈ ਜੀ, ਸਾਰਾ ਸਿੰਪਲ ਸੋਬਰ।
ਜਾਣੀ ਸੈਂਪਲ ਸੁਧਰਾ ਜਿਹੜਾ ਅੱਜ ਤੋਂ 15 ਸਾਲ ਵੀ ਐਡਵਾਂਸ ਹੀ ਆ ਕੰਮ ਹੋਇਆ ਇਹ।
ਠੀਕ ਹੈ ਜੀ।
ਜਿਹੜੀਆਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ ਪਾਈਆਂ ਤੁਸੀਂ, ਉਹਨਾਂ ਵਾਂਗੂ ਇਹ 15-20 ਸਾਲ ਪਹਿਲਾਂ ਐਡਵਾਂਸ ਆ ਕੰਮ।
ਮਤਲਬ ਇਨ ਫਿਊਚਰ ਸੋਚ ਕੇ ਚੱਲਦੇ ਹੋ ਵੀ ਅਗਲੇ 10 ਸਾਲਾਂ ਨੂੰ ਵੀ ਇਹ ਚੀਜ਼ ਉਵੇਂ ਲੱਗੂਗੀ ਜਿਵੇਂ ਅੱਜ ਹੈਗੀ ਆ।
ਹਾਂਜੀ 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 ਹਾਂਜੀ, ਮੇਨ ਗੱਲ, ਹਾਂਜੀ, ਸਾਰੀ ਗੱਲ ਮੇਨ ਇੱਦਾਂ ਹੀ ਸੋਚੀ ਗਈ ਸਾਰੀ।
ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਪਰਿਵਾਰ ਨੂੰ ਇਹ ਸੋਚਣਾ ਪਊ ਯਾਰ ਵੀ 5 ਸਾਲਾਂ ਬਾਅਦ ਆਪਾਂ ਐਡਵਾਂਸ ਕੁਛ ਹੋਰ ਕਰੀਏ, ਤਾਂ ਉਹ ਜਿਹੜੀਆਂ ਆਉਣ ਵਾਲੇ ਸਮੇਂ ਚੀਜ਼ਾਂ ਚੱਲਣੀਆਂ ਉਹ ਪਹਿਲਾਂ ਹੀ ਕੀਤੀਆਂ ਹੋਈਆਂ।
ਨਹੀਂ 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 ਨਹੀਂ, ਨਾ ਨਾ ਨਾ। ਹਾਂਜੀ ਹਾਂਜੀ, ਬਹੁਤ ਸੋਚ ਸਮਝ ਕੇ ਸਾਰਾ ਹੀ ਕੰਮ ਹੋਇਆ ਟੋਟਲ, ਡਾਊਨ ਸੀਲਿੰਗ ਤੋਂ ਲੈ ਕੇ ਸਾਰਾ ਅਸੈਸਰੀ ਦਾ, ਬਿਜਲੀ ਦਾ ਕੰਮ ਸਾਰਾ ਬਹੁਤ ਵਧੀਆ ਹਾਈ ਹਾਈ ਕੁਆਲਿਟੀ 'ਚ ਔਰ ਸਿੰਪਲ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਸਮੇਂ 'ਚ ਬਈ ਇਹ ਕੰਪਲੀਟ ਕਰਤਾ ਸੀ ਘਰ?
ਇਹ ਸਵਾ ਸਾਲ ਲੱਗ ਗਿਆ ਸੀਗਾ।
ਸਵਾ ਸਾਲ।
ਹਾਂਜੀ ਹਾਂਜੀ, ਸਵਾ ਸਾਲ।
ਠੀਕ ਹੈ ਜੀ। ਸਵਾ ਸਾਲ 'ਚ ਮਤਲਬ ਚਾਬੀਆਂ ਦੇ ਦਿੱਤੀਆਂ ਸੀਗੀਆਂ।
ਹਾਂਜੀ, ਸਵਾ ਸਾਲ ਚਾਬੀਆਂ ਦਿੱਤੀਆਂ
ਦੇਖੋ ਮਾਰਬਲ ਵਾਲੀ ਟੀਮ ਸਾਰੀ ਜੀ ਨਾਲ ਆਪਣੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਟੋਟਲ,
ਠੀਕ ਹੈ ਜੀ, ਮਾਰਬਲ ਵਾਲੀ ਹੋ ਗਈ ਜੀ, ਪੇਂਟਰ ਹੋ ਗਏ ਸਾਰੇ ਜੀ, ਇਲੈਕਟ੍ਰੀਸ਼ਨ ਹੋ ਗਿਆ ਜੀ, POP ਹੋ ਗਿਆ ਜੀ।
ਠੀਕ ਹੈ।
ਠੀਕ ਹੈ ਨਾ ਜੀ, ਜੋ ਵੁਡਨ ਦਾ ਹੋ ਗਿਆ ਜਿੰਨਾ ਸਾਰਾ, ਚਲੋ ਉਹ ਤਾਂ ਆਪਣੀ ਟੀਮ ਹੈਗੀ ਹੈਗੀ ਆਪਣੇ ਨਾਲ ਸਾਰੇ ਬੰਦੇ ਆਪਣੇ ਟੱਚ ਜੀ, ਆਪਣੀ ਟੀਮ ਹੈ ਜੀ ਬਹੁਤ ਵੱਡੀ ਜੀ।
ਠੀਕ ਹੈ ਜੀ।
ਠੀਕ ਹੈ ਜੀ, ਜੋ ਵੀ ਕੰਮ ਹੈ ਜੀ, ਜਿੰਨਾ ਵੀ ਮੰਨ ਕੇ ਚੱਲਦੇ ਆਪਾਂ, POP down ceiling ਹੋ ਗਈ ਜੀ, ਕੋਈ ਵੀ ਕੰਮ ਕਿਸੇ ਨੇ ਕਰਾਉਣਾ, ਡਿਊ ਬੌਂਡ ਦਾ ਕੰਮ ਹੋ ਗਿਆ ਜੀ।
ਉਹ ਵੀ ਹਾਈ ਕੁਆਲਿਟੀ ਦਾ ਬੰਦੇ।
ਠੀਕ ਹੈ ਜੀ, ਵਾਲਪੇਪਰ ਦਾ ਕੰਮ ਹੋ ਗਿਆ ਜੀ, ਗਲਾਸ ਦਾ ਕੰਮ ਹੋ ਗਿਆ, ਲੈਕਰ ਲਾ ਲਓ, ਜਿਹੜਾ ਮਰਜ਼ੀ ਗਲਾਸ ਲੈ ਲਓ ਜੀ, ਜੋ ਵੀ ਕੰਮ ਲੈ ਕੇ ਚੱਲੋ, ਜਦੋਂ ਮਰਜ਼ੀ ਬਾਊ ਨੂੰ ਫੋਨ ਲਾਓ ਜੀ, ਤਾਂ ਕੰਮ ਓਕੇ ਹੈ ਜੀ ਪੂਰਾ।
ਮਤਲਬ ਚਾਹੇ ਕਹਿੰਦਾ ਪਾਲਿਸ਼ ਕਰਾਉਣੀ ਆ ਜੀ, ਕੰਮ ਸੰਤੁਸ਼ਟੀਜਨਕ ਹੋਊਗਾ ਜੀ।
ਹਾਂਜੀ ਹਾਂਜੀ,
ਬਿਲਕੁਲ ਜੀ, ਬਿਲਕੁਲ।
ਜੀ। ਤੇ ਆ ਜਾਓ ਵੀ ਆਪਾਂ ਬਾਹਰ ਲੈ ਚੱਲਦੇ ਹਾਂ ਇੱਧਰ। ਤੇ ਇਹ ਵੀ
ਬਾਹਰ ਵੀ ਤੁਹਾਨੂੰ ਜਿਹੜਾ ਫਰਸ਼ ਵੀ ਵੱਖਰੇ ਤੌਰ 'ਤੇ ਹੀ ਆ, ਇਹ 36 ਬਾਈ 8 ਇੰਚ ਤੇ ਲੱਗਿਆ ਵਾ।
ਠੀਕ ਹੈ ਜੀ, ਵੁਡਨ ਫਲੋਰਿੰਗ ਲੱਗੀ।
ਹਾਂਜੀ, ਗੁੱਡਨ ਫਲੋਰ
ਸਾਰਾ ਵੁਡਨ ਫਲੋਰ ਆ। ਹਾਂਜੀ,
ਠੀਕ ਹੈ ਜੀ।
ਪੌਕਸੀ ਪਾ ਕੇ ਲੱਗਿਆ। ਤੇ ਦੂਜੀ ਗੱਲ ਰਹਿ ਗਈ ਵੀ ਬਹੁਤ ਹੀ ਸੋਚ ਸਮਝ ਕੇ ਸਾਰਾ ਹੋਇਆ।
ਨਹੀਂ, ਬਹੁਤ ਸੋਹਣੇ ਤਰੀਕੇ ਦੀ ਬਾਈ, ਬਹੁਤ ਸੋਹਣੀ ਲੁੱਕ ਆਉਂਦੀ ਆ।
ਹਾਂ
ਮਤਲਬ ਜਦੋਂ ਵਾਈਟ ਜੀ ਲੱਗੀ ਹੁੰਦੀ ਆ, ਇਹ ਤੇ ਤਾਂ ਨਾ ਗਰਮੀ 'ਚ ਬੰਦਾ ਨੰਗੇ ਪੈਰ ਉਹ ਵੀ ਆ ਸਕਦਾ ਹੌਸਲੇ ਨਾਲ ਵੀ ਲੱਕੜੀ ਲੱਗੀ ਹੋਈ।
ਬਿਲਕੁਲ ਬਿਲਕੁਲ ਜੀ,
ਦਿਲ ਕਰ ਸਕਦਾ ਉਹਦਾ,
ਹਾਂਜੀ,
ਸਹੀ ਹੈ ਜੀ,
ਦਿਲ ਕਰ ਜੂਗਾ ਮੈਂ ਜਾਵਾਂ।
ਬਿਲਕੁਲ ਜੀ, ਬਿਲਕੁਲ। ਤੇ ਅੱਗੇ ਓਨਰ ਤੋਂ ਵੀ ਜਾਣਕਾਰੀ ਲਵਾਂਗੇ। ਸਰ, ਆਪਣਾ ਨਾਮ?
ਜਗਤਾਰ ਸਿੰਘ ਜੀ।
ਠੀਕ ਹੈ ਜੀ। ਤੇ ਸਰ, ਜੇ ਗੱਲ ਕਰੀਏ ਨਾ ਵੀ ਬਾਈ ਹੋਰਾਂ ਨੇ ਵੈਸੇ ਤਾਂ ਦੇਖਣ 'ਚ ਪਤਾ ਲੱਗਦਾ ਕੰਮ ਬਹੁਤ ਸੋਹਣਾ ਕੀਤਾ, ਤੇ ਤੁਹਾਡਾ ਵੀ ਐਕਸਪੀਰੀਅੰਸ ਰਿਹਾ।
ਹਾਂਜੀ।
ਇੱਕ ਹੁੰਦਾ ਨਾ ਜਦੋਂ ਘਰ ਬਣ ਜਾਂਦਾ, ਠੇਕੇਦਾਰ ਜਾਂ ਮਿਸਤਰੀ ਨਾਲ ਬਣਨੋਂ ਹਟ ਜਾਂਦੀ ਹੈ।
ਨਹੀਂ, ਸਾਡੀ ਮੇਰੀ ਗੱਲ ਵੀ ਸਾਡਾ ਇਹ ਖਾਸੀਅਤ ਆ ਵੀ ਜਿੰਨੇ ਵੀ ਸਾਡੇ ਕੰਮ ਕੀਤਾ ਸਾਰੇ ਬੁੱਟਰ ਦੇ ਮਿਸਤਰੀ, ਇਹਨਾਂ ਦੇ ਕੋਆਰਡੀਨੇਸ਼ਨ ਨਾਲ ਹੋਇਆ ਕੰਮ।
ਤੇ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਜਿਵੇਂ ਕੰਮ ਅਸੀਂ ਸਾਰੇ ਰਾਏ ਨਾਲ ਕੀਤਾ ਇਹਨਾਂ ਨੇ, ਸਾਡਾ ਤਾਲਮੇਲ ਹੋ ਕੇ ਜਿਹੜੀ ਜੇ ਸਾਨੂੰ ਚੰਗੀ ਲੱਗਦੀ ਸੀ ਗੱਲ ਅਸੀਂ ਮੰਨ ਵੀ ਲੈਂਦੇ ਸੀ ਅਤੇ ਇਹਨਾਂ ਨੂੰ ਮਨਾ ਵੀ ਲੈਂਦੇ ਸੀ ਵੀ ਆਹ ਚੀਜ਼ ਅਸੀਂ ਐਂ ਕਰਨੀ ਆ।
ਜੀ ਵੀ ਆਹ ਸਾਡੇ ਕਰਕੇ ਐਂ ਕਰੋ ਬਾਈ।
ਹਾਂ, ਮਤਲਬ ਜਿੰਨੀ ਟੀਮ ਸੀ, ਪੱਥਰ ਵਾਲੇ, ਰੰਗ ਵਾਲੇ ਜਾਂ ਮਤਲਬ ਇਹ ਲੱਕੜ ਵਾਲੇ ਮਿਸਤਰੀ ਜਾਂ ਇਹ ਕੰਮ ਕਰਨ ਵਾਲੇ ਉਸਾਰੀ ਦਾ ਜਿੰਨੇ ਮਿਸਤਰੀ ਸੀ, ਇਹਨਾਂ ਦਾ ਆਪਸ ਵਿੱਚ ਤਾਲਮੇਲ ਸੀ ਪੂਰਾ।
ਠੀਕ ਹੈ ਜੀ। ਜੀ, ਠੀਕ ਹੈ ਜੀ।
ਅਤੇ ਹਾਂ, ਮੇਰੀ ਗੱਲ ਹੈ ਵੀ ਸਾਡਾ ਕਿਸੇ ਮਿਸਤਰੀ ਨਾਲ ਕਦੇ 5 ਰੁਪਈਏ ਦਾ ਫਰਕ ਨਹੀਂ ਪਿਆ।
ਭਰਾਵਾਂ ਦੀ ਮਤਲਬ ਇੱਕੋ ਇਸ਼ਾਰੇ ਤੇ ਚੱਲਦੇ ਸਾਰੇ ਜੀ ਕਹਿ ਦਈਏ ਜੀ।
ਸਹੀ ਹੈ ਜੀ,
ਖੁਸ਼ ਹੋ ਕੇ ਆਏ ਆ, ਖੁਸ਼ ਹੋ ਕੇ ਅਸੀਂ ਤੁਰੇ ਆ।
ਠੀਕ ਹੈ ਜੀ,
ਸਹੀ ਹੈ ਜੀ,
ਜਿੰਨੇ ਕਿਸੇ ਨੇ ਸਾਨੂੰ ਕਹਿ ਤਾ ਬਿੱਲ ਇੰਨੇ ਬਣ ਗਏ, ਉਹਨੂੰ ਕਹੇ ਚੱਕ ਬਈ।
ਸਹੀ ਹੈ ਜੀ,
ਕਿਸੇ ਨੇ ਵੀ ਸਾਨੂੰ ਮਤਲਬ ਖੁਸ਼ ਹੋ ਕੇ ਗਏ ਆ ਸਾਡੇ ਕੋਲੋਂ, ਨਾਰਾਜ਼ ਹੋ ਕੇ ਨਹੀਂ ਕੋਈ ਬੰਦਾ ਗਿਆ।
ਠੀਕ ਹੈ ਜੀ, ਠੀਕ ਹੈ ਸਰ,
ਸਹੀ ਹੈ, ਸਹੀ ਹੈ ਜੀ,
ਅਤੇ ਇਹ ਸਾਡੇ ਘਰ ਦੇ ਮੁੰਡੇ ਸੀ, ਅਸੀਂ ਇਹਨਾਂ ਨੂੰ ਮਾਣ ਨਾਲ ਲਿਆਏ ਸੀ, ਕਿਉਂਕਿ ਸਾਡਾ ਵੀ ਪਿੰਡ ਦੇ ਵਿੱਚ ਬੋਲਬਾਲਾ ਸੀਗਾ, ਪੁਰਾਣਾ ਪਰਿਵਾਰ, ਸਾਡੀ ਸਾਂਝ ਵੀ ਇਹਨਾਂ ਨਾਲ, ਨੇੜੇ ਦੇ ਗੁਆਂਢੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਜੀ
ਅਤੇ ਮਤਲਬ ਅਸੀਂ ਇਹਨਾਂ ਨੂੰ ਮਾਣ ਨਾਲ ਹੀ ਲਿਆਏ ਸੀ ਅਤੇ ਮਾਣ ਨਾਲ ਇਹਨਾਂ ਨੇ ਕੰਮ ਕੀਤਾ, ਮਾਣ ਨਾਲ ਹੀ ਇਹ ਕਰਕੇ ਗਏ ਆ।
ਠੀਕ ਹੈ ਜੀ, ਠੀਕ ਹੈ ਜੀ।
ਸਹੀ ਹੈ,
ਜੀ,
ਤੇ ਬਹੁਤ ਬਹੁਤ
ਹਾਂ
ਕੋਈ ਸ਼ੱਕ ਵਾਲੀ ਗੱਲ ਨਹੀਂ।
ਧੰਨਵਾਦ ਜੀ, ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂ, ਮਤਲਬ ਖੁਸ਼ੀ ਖੁਸ਼ੀ ਨਹੀਂ ਮਿਸਤਰੀ, ਤੁਹਾਡੀ ਗੱਲ ਠੀਕ ਆ ਵੀ ਰੁੱਸ ਕੇ ਜਾਂਦੇ ਆ ਬੰਦੇ।
ਸਹੀ ਹੈ, ਸਹੀ ਹੈ, ਸਹੀ ਹੈ ਜੀ,
ਜਦੋਂ ਮਿਸਤਰੀ ਨੂੰ ਲਿਆਉਣਾ ਉਦੋਂ ਮਿੰਨਤਾਂ ਕਰਦੇ ਆ, ਜਦੋਂ ਅਸੀਂ ਮਿਸਤਰੀ ਨੂੰ ਤੋਰਨਾ ਹੁੰਦਾ ਉਦੋਂ ਅਸੀਂ ਨਾਰਾਜ਼ਗੀ ਦਿਖਾ ਦਿੰਦੇ ਹਾਂ।
ਸਹੀ ਹੈ ਜੀ, ਬਿਲਕੁਲ ਬਿਲਕੁਲ,
ਬਿਲਕੁਲ ਜੀ,
ਨਹੀਂ ਨਹੀਂ, ਜਿਵੇਂ ਅਸੀਂ ਪਹਿਲੇ ਦਿਨ ਬੈਠੇ ਸੀ ਉਵੇਂ ਹੀ ਆ।
ਪਰ ਅਸੀਂ ਹਾਂ, ਸਾਨੂੰ ਇੰਨੀ ਖੁਸ਼ੀ ਆ ਵੀ ਕੋਈ ਮਿਸਤਰੀ ਵੀ, ਚਾਹੇ ਲੱਕੜ ਵਾਲਾ ਸੀ, ਚਾਹੇ ਇਹ ਸੀ, ਚਾਹੇ ਪੱਥਰ ਵਾਲਾ ਸੀ, ਉਹ ਖੁਸ਼ ਹੋ ਕੇ ਗਏ ਆ ਸਾਡੇ ਕੋਲ।
ਸਹੀ ਹੈ, ਸਹੀ ਹੈ ਜੀ,
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਕਿਉਂਕਿ ਅਸੀਂ ਇੰਨੇ ਪੈਸੇ ਜਦੋਂ ਮਕਾਨ 'ਤੇ ਲਾਉਂਦੇ ਹਾਂ ਅਤੇ ਮਿਹਨਤ ਮਜ਼ਦੂਰੀ ਵੇਲੇ ਅਸੀਂ ਕਈ ਵਾਰੀ ਥੋੜ੍ਹਾ ਜਿਹਾ ਕੰਜੂਸੀ ਕਿਉਂ ਕਰੀਏ।
ਤੇ ਬਿਲਕੁਲ, ਕਿਉਂ ਕੰਜੂਸੀ ਕਰੀਏ ਜੀ ਯਾਰ। ਬਿਲਕੁਲ ਜੀ।
ਹਾਂ, ਅਤੇ ਜਿਨ੍ਹਾਂ ਨੇ ਬਹੁਤ ਵਧੀਆ ਕੀਤਾ ਕੰਮ ਜੀ, ਬਹੁਤ ਨੇਕ ਨਾਮੀ ਇਹਨਾਂ ਦੀ, ਪਿੰਡ 'ਚ ਥਾਂ ਵੀ ਆ ਲੋਕਾਂ ਦੀ, ਵਿੱਚ ਵਿਚਰਦੇ ਆ, ਪਿੰਡ 'ਚ ਬਹੁਤ ਕੰਮ ਕੀਤਾ।
ਜੀ ਸਰ, ਬਹੁਤ ਬਹੁਤ ਧੰਨਵਾਦ ਜੀ। ਜੀ ਬਿਲਕੁਲ ਜੀ,
ਮੇਰੇ ਖਿਆਲ 2-3 ਤਾਂ ਗੁਰਦੁਆਰਾ ਸਾਹਿਬ ਆ ਜਿਹੜੇ ਇਹਨਾਂ ਨੇ ਬਣਾਏ ਆ।
ਬਿਲਕੁਲ
ਅਤੇ ਅਸੀਂ ਉਹ ਇਹਨਾਂ ਦਾ ਕੰਮ ਦੇਖ ਕੇ ਹੀ ਸਮਝ ਲਓ ਇਹਨਾਂ ਨੂੰ ਫਿਰ ਫੜਿਆ, ਕਿਉਂ ਅਸੀਂ ਇਹਨਾਂ ਦੇ ਘਰ ਦੇ ਮੂਹਰੇ ਕੰਮ ਕਰਦੇ ਛੱਪੜ ਦੇ ਵਿੱਚ
ਜੀ।
ਹਾਂਜੀ।
ਪੰਚਾਇਤ ਦਾ।
ਠੀਕ ਹੈ, ਠੀਕ ਹੈ ਜੀ,
ਫਿਰ ਸਾਡਾ ਮਨ ਮੰਨਿਆ ਸੀ, ਫਿਰ ਇਹਨਾਂ ਨੂੰ ਕਿ ਮਤਲਬ ਇਹਨਾਂ ਨਾਲ ਤਾਲਮੇਲ ਕੀਤਾ, ਭਾਈ ਸਾਡਾ ਘਰ ਬਣਾ ਕੇ ਦਿਓ ਤੁਸੀਂ।
ਠੀਕ ਹੈ
ਅਤੇ ਬੜੇ ਇਹਨਾਂ ਨੇ ਵੀ ਵਿਚਾਰੇ ਨੇ ਮਾਣ ਨਾਲ ਬਣਾਇਆ, ਕੋਈ ਦਿਨ ਨਹੀਂ, ਰਾਤ ਨਹੀਂ, ਕੋਈ ਸਮਾਂ ਨਹੀਂ, ਕੋਈ ਪੈਸੇ ਦੀ ਨਹੀਂ, ਕੋਈ ਗੱਲ ਨਹੀਂ ਸਾਡੇ ਨਾਲ ਇਹੋ ਜਿਹੀ ਹੋਈ ਵੀ 2 ਸਾਲਾਂ ਜਾਂ 1.5 ਸਾਲ ਦੇ ਵਿੱਚ ਕੋਈ ਸਾਡੀ ਆਪਸ ਵਿੱਚ ਨਾਰਾਜ਼ਗੀ ਹੋਈ ਹੋਵੇ। ਜਾਣੀ ਜਦੋਂ ਮਿਲੇ ਆ ਖੁਸ਼ ਹੋ ਕੇ ਮਿਲੇ ਆ ਅਤੇ ਖੁਸ਼ ਹੋ ਕੇ ਵਿਛੜੇ।
ਜੀ।
ਧੰਨਵਾਦ ਜੀ ਬਹੁਤ ਬਹੁਤ। ਤੇ ਲਓ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦਾ ਤੁਸੀਂ ਪੂਰੇ ਪੰਜਾਬ ਦੇ ਵਿੱਚ ਕਹਿੰਦਾ ਹੁੰਦਾ ਨਾ ਕਿਹੋ ਜਿਹਾ ਘਰ ਬਣਾਉਣਾ, ਫਾਰਮ ਹਾਊਸ ਬਣਾਉਣਾ, ਕੋਈ ਵੀ ਪ੍ਰੋਜੈਕਟ ਬਣਾਉਣਾ ਨਾ, ਇੱਕ ਵਾਰ ਬਾਈ ਹੋਰਾਂ ਦੀ ਟੀਮ ਨੂੰ ਯਾਦ ਕਰ ਲਿਓ। ਕੰਟੈਕਟ ਨੰਬਰ ਮੈਂ ਸਕਰੀਨ ਤੇ ਦਿੱਤਾ ਗਿਆ। ਬਾਈ ਆਪਣਾ Facebook ਤੇ Instagram ਤੇ ਪੇਜ, ਉਹਦਾ ਵੀ ਨਾਮ ਜ਼ਰੂਰ ਦੱਸਿਓ।
ਮੇਰੀ Facebook ID ਦਾ ਨਾਂ, Instagram ਦਾ ਬੁੱਟਰ ਬ੍ਰਦਰ ਜੀ।
ਠੀਕ ਹੈ ਬਾਈ ਜੀ।
ਹਾਂਜੀ, ਮੋਬਾਈਲ ਨੰਬਰ ਮੇਰਾ ਹੈਗਾ 98140 20184, 98141 26655।
ਧੰਨਵਾਦ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।